ਬਜਰੰਗੇ, ਹਰ ਹਰ ਮਹਾਦੇਵ। ਪਿਛਲੇ ਕੁਝ ਦਿਨ ਪਹਿਲਾਂ ਸ਼ਿਵ ਸੈਨਾ ਪੰਜਾਬ ਦੁਆਰਾ ਫਿਲਮ ਸ਼ਾਹਕੋਟ ਦੇ ਉੱਤੇ ਕੁਝ ਸਵਾਲ ਕੀਤੇ ਸੀਗੇ। ਸਵਾਲ ਕੀਤੇ ਸੀਗੇ ਵੀ ਫਿਲਮ ਦੇ ਵਿੱਚ ਅਸੀਂ ਪਾਕਿਸਤਾਨ ਜਿੰਦਾਬਾਦ ਦਾ ਨਾਅਰਾ ਨਹੀਂ ਲੱਗਣ ਦੇਣਾ, ਅਸੀਂ ਫਿਲਮ ਦੇ ਵਿੱਚ ਭਾਰਤ ਮੁਰਦਾਬਾਦ ਦਾ ਨਾਅਰਾ ਨਹੀਂ ਲੱਗਣ ਦੇਣਾ, ਕਿਉਂਕਿ ਫਿਲਮ 'ਚ ਦਿਖਾਇਆ ਗਿਆ ਸੀ ਹਿੰਦੁਸਤਾਨ ਦੇ ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪ੍ਰੇਮ ਹੋ ਜਾਂਦਾ। ਸਾਡਾ ਵਿਰੋਧ ਸੀ ਵੀ ਫਿਲਮ ਦੇ ਵਿੱਚ ਐਸਾ ਕੋਈ ਵੀ ਨਾ ਕੰਮ ਹੋਵੇ ਜਿੱਥੇ ਭਾਰਤ ਵਿਰੋਧੀ ਗਤੀਵਿਧੀਆਂ ਨਜ਼ਰ ਆਉਣ। ਉਹ ਸਾਡਾ ਧਿਆਨ ਫਿਲਮ ਦੇ ਪ੍ਰੋਡਿਊਸਰਾਂ ਦੁਆਰਾ ਰੱਖਿਆ ਗਿਆ। ਫਿਲਮ ਦੇ ਪ੍ਰੋਡਿਊਸਰ ਦੁਆਰਾ ਸਾਨੂੰ ਸ਼ਿਵ ਸੈਨਾ ਪੰਜਾਬ ਦੇ ਲੀਡਰਾਂ ਨੂੰ ਆਗ੍ਰਹਿ ਕੀਤਾ ਗਿਆ ਸੀਗਾ, ਆਪਣੇ ਨਿਵੇਦਨ ਕੀਤਾ ਸੀ ਵੀ ਤੁਸੀਂ ਆ ਕੇ ਫਿਲਮ ਦੇਖੋ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਤੁਸੀਂ ਆਪਣੇ ਸ਼ਿਵ ਸੈਨਿਕ ਭੇਜੋ, ਤੁਸੀਂ ਫਿਲਮ ਦੇਖੋ। ਸਾਡੇ ਸ਼ਿਵ ਸੈਨਿਕ ਅੱਜ ਅੰਮ੍ਰਿਤਸਰ, ਗੁਰਦਾਸਪੁਰ, ਜਲੰਧਰ, ਟਾਂਡਾ, ਬਠਿੰਡਾ, ਲੁਧਿਆਣਾ, ਮੋਹਾਲੀ, ਪਟਿਆਲਾ, ਮਾਨਸਾ, ਹੋਰ ਅਲੱਗ-ਅਲੱਗ ਸ਼ਹਿਰਾਂ 'ਚ ਜਾ ਕੇ ਸਾਡੇ ਸ਼ਿਵ ਸੈਨਿਕਾਂ ਨੇ ਫਿਲਮ ਦੇਖੀ। ਪਰ ਫਿਲਮ ਵਿੱਚ ਜਿਹੜੀ ਗੱਲ ਅਸੀਂ ਚੱਕੀ ਸੀਗੀ ਵੀ ਪਾਕਿਸਤਾਨ ਜਿੰਦਾਬਾਦ ਦਾ ਕੋਈ ਨਾਅਰਾ ਜਾਂ ਹਿੰਦੁਸਤਾਨ ਮੁਰਦਾਬਾਦ ਦਾ ਕੋਈ ਨਾਅਰਾ ਫਿਲਮ 'ਚ ਨਹੀਂ ਲੱਗਿਆ ਸੀਗਾ। ਇਸ ਕੋਈ ਜਿਹੜੇ ਵੀ ਸੀਨ ਸੀਗੇ, ਉਹ ਪ੍ਰੋਡਿਊਸਰ ਦੁਆਰਾ ਕੱਢ ਦਿੱਤੇ ਗਏ ਸੀਗੇ। ਰਾਜ ਬੱਬਰ ਦੁਆਰਾ ਜਿਹੜਾ ਉਤੇਜਕ ਭਾਸ਼ਣ ਦਿੱਤਾ ਗਿਆ ਸੀ, ਉਹਦੇ ਤੇ ਵੀ ਸ਼ਿਵ ਸੈਨਾ ਪੰਜਾਬ ਦੇ ਲੀਡਰ ਨੇ ਸਵਾਲ ਚੱਕੇ ਸੀ। ਉਹਨਾਂ ਨੇ ਉਹਦਾ ਭਾਸ਼ਣ ਵੀ ਫਿਲਮ ਦੇ ਪ੍ਰੋਡਿਊਸਰਾਂ ਦੁਆਰਾ ਉਸ ਭਾਸ਼ਣ ਨੂੰ ਮਿਊਟ ਕਰ ਦਿੱਤਾ ਗਿਆ ਸੀਗਾ। ਇਹ ਮੈਂ ਕਹਾਂਗਾ ਪੰਜਾਬ ਦੇ ਲੋਕਾਂ ਦੀ ਜਿੱਤ, ਮੈਂ ਕਹਾਂਗਾ ਸ਼ਿਵ ਸੈਨਾ ਪੰਜਾਬ ਦੀ ਉਸ ਆਵਾਜ਼ ਦੀ ਜਿੱਤ, ਜਿਹੜੀ ਉਹਨਾਂ ਨੇ ਆਪਣੇ ਭਾਰਤ ਦੇ ਦੇਸ਼ ਦੇ ਪ੍ਰਤੀ ਪ੍ਰੇਮ ਦਿਖਾਇਆ ਵੀ ਨਹੀਂ, ਅਸੀਂ ਭਾਰਤ ਦੀ ਜ਼ਮੀਨ ਦੇ ਉੱਤੇ ਭਾਰਤ ਮੁਰਦਾਬਾਦ ਦਾ ਨਾਅਰਾ ਬਰਦਾਸ਼ਤ ਨਹੀਂ ਕਰਾਂਗੇ, ਪਾਕਿਸਤਾਨ ਜਿੰਦਾਬਾਦ ਦਾ ਨਾਅਰਾ ਬਰਦਾਸ਼ਤ ਨਹੀਂ ਕਰਾਂਗੇ। ਉਹਦਾ ਧਿਆਨ ਫਿਲਮ ਪ੍ਰੋਡਿਊਸਰ ਦੁਆਰਾ, ਐਕਟਰ ਦੁਆਰਾ ਰੱਖਿਆ ਗਿਆ। ਫਿਲਮ ਵਿੱਚ ਜਿਹੜੇ ਵੀ ਵਿਵਾਦੀ ਸੀਨ ਸੀਗੇ ਵੀ ਭਾਰਤ ਜਿੰਦਾਬਾਦ ਦਾ ਜਿਹੜਾ ਕੋਈ ਨਾਅਰਾ ਸੀਗਾ, ਭਾਰਤ ਜਿੰਦਾਬਾਦ ਦਾ ਜਿਹੜਾ, ਮੁਰਦਾਬਾਦ ਦਾ ਜਿਹੜਾ ਨਾਅਰਾ ਸੀ, ਉਹ ਫਿਲਮ 'ਚ ਕੋਈ ਸੀਨ ਨਹੀਂ ਸੀਗਾ। ਪਾਕਿਸਤਾਨ ਜਿੰਦਾਬਾਦ ਦਾ ਕੋਈ ਨਾਅਰਾ ਜਿਹੜਾ ਸੀਗਾ, ਉਹ ਵੀ ਫਿਲਮ 'ਚ ਕੋਈ ਸੀਨ ਨਹੀਂ ਸੀਗਾ। ਮੈਂ ਸਾਰੇ ਪੰਜਾਬ ਦੇ ਲੋਕਾਂ ਦਾ, ਜਿੰਨੇ ਵੀ ਸਾਡੇ ਸ਼ਿਵ ਸੈਨਾ ਪੰਜਾਬ ਦੀ ਲੀਡਰਸ਼ਿਪ ਸੀ, ਸਾਰਿਆਂ ਦਾ ਹੀ ਮੈਂ ਧੰਨਵਾਦ ਕਰਨਾ ਚਾਹਾਂਗਾ। ਹੋਰ ਵੀ ਜਿਹੜੇ ਸਾਡੇ ਲੀਡਰ ਸਾਹਿਬਾਨ ਜਿਹੜੇ ਸਾਡੇ ਨਾਲ ਫਿਲਮ ਦੇਖਣ ਗਏ ਅੱਜ, ਅਸੀਂ ਉਹਨਾਂ ਸਾਰਿਆਂ ਦਾ ਹੀ ਧੰਨਵਾਦ ਕਰਨਾ ਚਾਹਾਂਗੇ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।